ਆਗਰਾ ਦੇ ਵਿੱਚ ਮਹਾਕੁੰਮ ਚੱਲ ਰਿਹਾ ਵਾ ਕੱਲ ਪੰਜਵਾਂ ਸ਼ਾਹੀ ਇਸ਼ਨਾਨ ਹੋਣ ਜਾ ਰਿਹਾ ਵਾ ਮਾਗੀ ਪੂਰणिमा ਦਾ ਇਸ਼ਨਾਨ ਹੈਗਾ ਬਾਤ ਆ ਵੱਡੀ ਗਿਣਤੀ ਦੇ ਵਿੱਚ ਸਟੇਸ਼ਨਾਂ ਦੇ ਉੱਤੇ ਰਸ਼ ਦੇਖਣ ਨੂੰ ਮਿਲ ਰਿਹਾ ਵਾ ਤਸਵੀਰਾਂ ਇਸ ਵਕਤ ਅਸੀਂ ਲੁਧਿਆਣਾ ਰੇਲਵੇ ਸਟੇਸ਼ਨ ਦਿਖਾ ਦਿੰਨੇ ਆ ਤਾਂ ਇਹ ਲੁਧਿਆਣਾ ਰੇਲਵੇ ਸਟੇਸ਼ਨ ਆ ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆਪਣੀ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਨੇ ਤਾਂ ਕੱਲ ਇਹ ਸ਼ਾਹੀ ਇਸ਼ਨਾਨ ਪੰਜਵਾਂ ਸ਼ਾਹੀ ਇਸ਼ਨਾਨ ਹੋਣ ਜਾ ਰਿਹਾ ਵਾ ਤਾਂ ਲੋਕਾਂ ਨਾਲ ਅਸੀਂ ਗੱਲਬਾਤ ਕਰ ਲੈਨੇ ਆ ਕੱਲ ਮਹਾਕੁੰਮ ਦਾ ਪੰਜਵਾਂ ਸ਼ਾਹੀ ਇਸ਼ਨਾਨ ਹੋਣ ਜਾ ਰਿਹਾ ਤੁਸੀਂ ਵੀ ਜਾ ਰਹੇ ਹੋ ਕੀ ਕਹਿਣਾ ਚਾਹੋਗੇ ਐਕਚੁਅਲੀ ਮੈਂ ਉਹਦੇ ਵਾਸਤੇ ਬਹੁਤ ਜ਼ਿਆਦਾ ਐਕਸਾਈਟਡ ਆ ਤੇ ਮੈਨੂੰ ਲੱਗ ਰਿਹਾ ਹੈ ਕਿ ਮੇਰੇ ਮੇਰੇ ਬਹੁਤ ਵਧੀਆ ਦਰਸ਼ਨ ਹੋਊਗੇ ਤੇ ਮੈਂ ਹਰ ਇੱਕ ਮੂਮੈਂਟ ਆਪਣਾ ਕੈਪਚਰ ਕਰਨਾ ਚਾਹਨੀ ਆ ਕਹਿੰਦੀ ਨਾ ਜਾ ਰਹੇ ਤੁਸੀਂ ਹਾਂਜੀ ਮੈਂ ਆਪਣੇ ਸਿਬਲਿੰਗਸ ਨਾਲ ਜਾ ਰਹੀ ਆ ਹਾਂਜੀ ਇਸ ਕੱਲ ਪੰਜਵਾਂ ਇਸ਼ਨਾਨ ਹੈਗਾ ਬਹੁਤ ਰਸ਼ ਦੇਖਣ ਨੂੰ ਮਿਲ ਰਿਹਾ ਵਾ ਕੱਲ ਕਹਿੰਦੇ ਨੇ ਕਿ ਉੱਥੇ ਵੀ ਬਹੁਤ ਜ਼ਿਆਦਾ ਰਸ਼ ਹੋਵੇਗਾ ਹਾਂਜੀ ਕੋਈ ਗੱਲ ਨਹੀਂ ਹੰਦರ್ಶਨ ਤਾਂ ਕਰਨੇ ਆ ਉਹਦੇ ਨਾਲ ਹੀ ਇੰਜੋਏਮੈਂਟ ਹੋਊਗੀ ਪਲੈਨਿੰਗ ਪਹਿਲਾਂ ਕਦੋਂ ਤੋਂ ਕੀਤੀ ਸੀ ਤੁਸੀਂ ਐਕਚੁਅਲੀ ਮੈਂ ਪਲੈਨਿੰਗ ਪਹਿਲਾਂ ਨਹੀਂ ਸੀ ਕੀਤੀ ਮੌਦੀ ਵੀਡੀਓ ਵਗੈਰਾ ਰੀਲਸ ਵਗੈਰਾ ਦੇਖ ਰਹੀ ਸੀ ਤੇ ਮੈਂ ਕੈਨੇਡਾ ਵਿੱਚ ਸੀ ਉਸ ਟਾਈਮ ਤੇ ਮੈਂ ਸੱਡਨਲੀ ਪਲਾਨ ਬਣਾਇਆ ਕਿ ਮੈਂ ਜਾਣਾ ਆ ਕੈਨੇਡਾ ਚ ਬਣਾਇਆ ਸੀ ਕਿ ਇੱਥੇ ਆ ਕੇ ਪਲਾਨ ਬਣਾਇਆ ਨਹੀਂ ਨਹੀਂ ਕਿ ਕੈਨੇਡਾ ਚ ਹੀ ਬਣਾਇਆ ਸੀ ਇੱਕ ਦਿਨ ਸੋਚਿਆ ਅਗਲੇ ਦਿਨ ਮੈਂ ਟਿਕਟਸ ਕਰਵਾ ਲਈ ਸੀ ਕੈਨੇਡਾ ਤੋਂ ਟਿਕਟ ਕਰਾ ਤੁਸੀਂ ਉਹਦੇ ਸ਼ਾਹੀ ਇਸ਼ਨਾਨ ਕਰਨ ਜਾ ਰਹੇ ਹਾਂਜੀ ਬਿਲਕੁਲ ਬਾਕੀ ਕੁਝ ਹੋਰ ਵੀ ਲੋਕ ਨੇ ਸਾਡੇ ਨਾਲ ਗੱਲਬਾਤ ਕਰ ਲੈਣੇ ਆ ਤੁਸੀਂ ਵੀ ਜਾ ਰਹੇ ਹੋ ਜੀ ਇਸ਼ਨਾਨ ਕਰਨ ਹਾਂਜੀ ਸ਼ੀ ਇਜ਼ ਮਾਈ ਸਿਸਟਰ ਜੀ ਕਿਸ ਤਰ੍ਹਾਂ ਦੇਖਦੇ ਹੋ ਬਹੁਤ ਰਸ਼ ਦੇਖਣ ਨੂੰ ਮਿਲ ਰਿਹਾ ਵਾ ਕੱਲ ਕਹਿੰਦੇ ਉੱਥੇ ਬਹੁਤ ਜ਼ਿਆਦਾ ਰਸ਼ ਹੋਵੇਗਾ ਪੰਜਵਾਂ ਸ਼ਾਹੀ ਇਸ਼ਨਾਨ ਹੈ ਕੱਲ ਨੂੰ ਹਾਂਜੀ ਪੂਰਾ ਪੂਰਾ ਹੀ ਹੈ ਰਸ਼ ਤਾਂ ਪੂਰਾ ਹੀ ਹੈ ਅਨਜੋਏ ਕਰਨਾ ਕਿ ਮੈਂ ਐਜ ਵਿੱਚ ਕਿ ਬੱਚੇ ਨੇ ਚਾਹੇ ਉਹ ਨੌਜਵਾਨ ਨੇ ਚਾਹੇ ਬਜ਼ੁਰਗ ਨੇ ਹਰ ਕੋਈ ਚਾਹੁੰਦਾ ਕਿ ਇਹ ਸਟ੍ਰਾਈ ਸ্নান ਜਿਹੜਾ ਵਾ ਕੀਤਾ ਜਾਵੇ ਤਾਂ ਅਸੀਂ ਉਹ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਸਰ ਤੁਸੀਂ ਵੀ ਜਾ ਰਹੇ ਜੀ ਮਹਾਕੁੰਚ ਮਹਾਕੁੰਚ ਜਾ ਰਹੇ ਆ ਜੀ ਅੱਛਾ ਪਹਿਲਾਂ ਵੀ ਕਦੀ ਗਏ ਆ ਨਹੀਂ ਪਹਿਲਾਂ ਨਹੀਂ ਫਸਟ ਟਾਈਮ ਜਾ ਰਹੇ ਆ ਹਾਂ ਜੀ ਹਾਂ ਚਲੋ ਤਾਂ ਪਲਾਨਿੰਗ ਕੀਤੀ ਸੀ ਜਾਨ ਜੀ ਪਲਾਨਿੰਗ ਤਾਂ ਕੋਈ ਨਹੀਂ ਸੀ ਜੀ ਹਫਤੇ ਤੋਂ ਪਹਿਲਾਂ ਹੀ ਪਲਾਨਿੰਗ ਬਣੀ ਹੈ ਤੇ ਜਾ ਰਹੇ ਆ ਜੀ ਪਰਿਵਾਰ ਦੇ ਨਾਲ ਹੈ ਨਹੀਂ ਦੋਸਤਾਂ ਮਿੱਤਰਾਂ ਨਾਲ ਹੀ ਜਾ ਰਹੇ ਹਾਂ ਹੈ ਤਾਂ ਪਰਿਵਾਰ ਹੀ ਹੈ ਮਤਲਬ ਲੇਕਿਨ ਇਹ ਵੀ ਹਾਵੀ ਫੈਮਿਲੀ ਨਾਲ ਨਹੀਂ ਹੈਗੀ ਰਸ਼ ਕੇਂਦਰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਵਾ ਬਹੁਤ ਲੋਕਾਂ ਨੇ ਦਰਸ਼ਨ ਕਰ ਵੀ ਲਈ ਇਸ਼ਨਾਨ ਕਰ ਲਿਆ ਵਾ ਤੇ ਗਿਣਤੀ ਹਲੇ ਵੀ ਜਿਹੜੀ ਵਧਦੀ ਜਾ ਰਹੀ ਹੈ ਵਧਦੀ ਜਾ ਰਹੀ ਹੈ ਜੀ ਮਤਲਬ ਲਗ ਲਗ ਵਿਊਜ਼ ਨੇ ਜੀ ਕੋਈ ਕਹਿੰਦਾ ਰਸ਼ ਹੈ ਨਹੀਂਗਾ ਤੇ ਕਈ ਲੋਕ ਕਹਿ ਰਹੇ ਚਾਰ-ਚਾ ਦਿਨ ਅਸੀਂ ਟ੍ਰੈਫਿਕ 'ਚ ਫਸੇ ਹੋਏ ਹਾਂ ਉਹ ਜਾ ਕੇ ਪਤਾ ਲੱਗੇਗਾ ਸਰ ਉੱਤੇ ਕੀ ਹੈ ਕੀ ਨਹੀਂ ਜੀ ਸਰ ਕੀ ਪਲਾਨੀ ਕੀਤੀ ਹੈ ਜੀ ਇਸ਼ਨਾਨ ਦੀ ਹੁਣ ਤੁਸੀਂ ਇਸ਼ਨਾਨ ਕਰਨ ਜਾ ਰਹੇ ਹੋ ਕੀ ਕਹਿਣਾ ਚਾਹੂਗੇ ਕਿਸ ਤਰ੍ਹਾਂ ਦੀ ਪਲਾਨਿੰਗ ਕੀਤੀ ਹੈ ਇਹ ਸਾਨੂੰ ਯਮਨਾ ਮਈਆ ਔਰ ਗੰਗਾ ਮਈਆ ਨੇ ਮਿਲ ਕੇ ਬੁਲਾਇਆ ਵੈ ਤੇ ਉਹਨਾਂ ਦੀ ਕਿਰਪਾ ਨਾਲ ਇਸ਼ਨਾਨ ਕਰਕੇ ਵਧੀਆ ਤੇ ਰਹਾਂਗੇ ਇਹ ਪੂਰਾ ਪੂਰਾ ਜੋਸ਼ ਉਹ ਆਜ ਆਪਣੇ ਵਿੱਚ ਅੱਛਾ ਰੇਲਾ ਦੇ ਅੰਦਰ ਬਹੁਤ ਜ਼ਿਆਦਾ ਰਾਸ਼ ਦੇਖਣ ਨੂੰ ਮਿਲ ਰਿਹਾ ਲੋਕ ਪ੍ਰਾਈਵੇਟ ਗੱਡੀਆਂ ਰਾਹੀਂ ਜਾ ਰਹੇ ਨੇ ਉੱਥੇ ਵੀ ਬਹੁਤ ਜ਼ਿਆਦਾ ਰਾਸ਼ ਦੇਖਣ ਨੂੰ ਮਿਲ ਰਿਹਾ ਵਾ ਮਹੀਨਾ ਪਹਿਲੇ ਕਰਾ ਲਈ ਸੀ ਸਰ ਬੁੱਕ ਡੇਢ ਮਹੀਨਾ ਪਹਿਲੇ ਉਹ ਕਨਫਰਮ ਸੀਟਾਂ ਸਾਡੀ ਸਭ ਦੀ ਜਿਹੜੀ ਵੀ ਖੜੇ ਹਾਂਜੀ ਹਾਂ ਜੀ ਇੱਕ ਦੋਸਤ ਮਿੱਤਰ ਜਾ ਰਹੇ ਨੇ ਅਸੀਂ ਟੋਟਲ 11 ਜਨੇ ਜਾ ਰਹੇ ਹਾਂ ਜੀ ਹਾਂਜੀ ਹਾਂ ਜੀ 11 ਜਨੇ ਜਾ ਰਹੇ ਆ ਕੱਲ ਨੂੰ ਅੱਜ ਪਤਾ ਲੱਗਿਆ ਕੱਲ ਸ਼ਾਹੀ ਸ਼ਨਾਹ ਹੈਗਾ ਪੰਜਵਾਂ ਸ਼ਾਹੀ ਸ਼ਨਾਹ ਕੱਲ ਆਪਣਾ ਮਾਗ ਪੂਰणिमा ਵਾ ਉਹਦੇ ਮੱਤਵ ਨੇ ਲਈ ਜਾ ਰਹੇ ਹਾਂ ਜੀ ਸ਼ਾਈ ਇਸ਼ਨਾਨ ਕਰਨ ਲਈ ਹਾਂਜੀ ਹਾਂਜੀ ਮਾਕਪੁਰ ਨੇਮ ਵਿੱਚ ਸ਼ਾਈ ਕੱਲ ਇਸ਼ਨਾਨ ਕਰ ਲੂਗਾ ਹਾਂਜੀ ਹਾਂਜੀ ਸ਼ਾਈ ਇਸ਼ਨਾਨ ਕੱਲ 12:00 ਵਜੇ ਪਹੁੰਚਾਂਗੇ ਦੁਪਹਿਰ ਕੋਲੇ ਇਸ਼ਨਾਨ ਕਰਕੇ ਆਪਣਾ ਆਨੰਦ ਲਵਾਂਗੇ ਕਿੰਨਾ ਤੇ 150 200 ਕਿਲੋਮੀਟਰ ਲੰਬਾ ਜਾਮ ਵੀ ਲੱਗਾ ਆ ਉਹ ਜਿਹੜੇ ਪ੍ਰਾਈਵੇਟ ਗੱਡੀਆਂ 'ਚ ਜਾ ਰਿਹਾ ਹੈ ਟ੍ਰੇਨਾਂ ਵਾਲੇ ਜਿਹੜੇ ਆ ਉਹ ਤਾਂ 7-8 ਕਿਲੋਮੀਟਰ ਦਾ ਹੀ ਆ ਜੀ ਤਸਵੀਰਾਂ ਨੇ ਅਸੀਂ ਗੱਲਬਾਤ ਕਰ ਰਹੇ ਹਾਂ ਤਾਂ ਇਦਾਂ ਤੁਸੀਂ ਦੇਖ ਸਕਦੇ ਹੋ ਜੋ ਟ੍ਰੇਨ ਆ ਉਹ ਪਹੁੰਚ ਚੁੱਕੀ ਆ ਬਾਹੇ ਟ੍ਰੇਨ ਦੇ ਵਿੱਚ ਲੋਕ ਜਿਹੜੇ ਨੇ ਸ਼ਾਹੀ ਇਸ਼ਨਾਨ ਕਰਨ ਦੇ ਲਈ ਪਹੁੰਚ ਰਹੇ ਨੇ ਤਾਂ ਹੁਣ ਤੁਹਾਨੂੰ ਰਸਤੀਆਂ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ ਟ੍ਰੇਨ ਦੇ ਅੰਦਰ ਵੀ ਰਸ ਜਿਹੜਾ ਵਾ ਦੇਖਣ ਨੂੰ ਮਿਲ ਰਿਹਾ ਵਾ ਤਾਂ ਸੂਬੇਦਾਰ ਗੰਝ ਜਿਹੜੀ ਕਿ ਜੰਮੂ ਮੇਲ ਹੈਗੀ ਆ ਇਹ ਕੱਲ ਦੁਪਹਿਰੇ ਕਰੀਬ 2 ਵਜੇ ਟ੍ਰੇਨ ਜਿਹੜੀ ਆ ਪਹੁੰਚੇਗੀ ਤਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਟ੍ਰੇਨਾਂ ਦੇ ਅੰਦਰ ਰਸਤੀਆਂ ਤਸਵੀਰਾਂ ਤੁਹਾਨੂੰ ਅੰਦਰ ਦਿਖਾਉਣ ਦੀ ਕੋਸ਼ਿਸ਼ ਕਰ ਦਿੰਦੇ ਆ ਬਾਰੀਆਂ ਤੇ ਲਮਕੇ ਲੋਕ ਤੁਹਾਨੂੰ ਮਿਲਣਗੇ ਕਿਉਂਕਿ ਇਹ ਹਰ ਕੋਈ ਜਾਣਦਾ ਕਿ ਇਹ ਸ਼ਾਹੀ ਇਸ਼ਨਾਨ ਜਿਹੜਾ ਵਾ ਕੀਤਾ ਜਾਵੇ ਤਸਵੀਰਾਂ ਲੁਧਿਆਣਾ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਟ੍ਰੇਨ ਤੋਂ ਅੰਦਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਏਸੀ ਕੋਚ ਦੇ ਅੰਦਰ ਵੀ ਤੁਹਾਨੂੰ ਇਹ ਰਸ਼ ਦੇਖਣ ਨੂੰ ਮਿਲੇਗਾ ਤਾਂ ਚਾਹੇ ਫਰਸਟ ਕਲਾਸ ਏਸੀ ਹੋਵੇ ਚਾਹੇ ਸੈਕੰਡ ਕਲਾਸ ਏਸੀ ਹੋਵੇ ਚਾਹੇ ਥਰਡ ਕਲਾਸ ਹੋਵੇ ਤਾਂ ਹਰ ਇੱਕ ਇੱਕ ਡੱਬੇ ਦੇ ਵਿੱਚ ਇਹ ਰਸ਼ ਦੇਖਣ ਨੂੰ ਮਿਲ ਰਿਹਾ ਵਾ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਸ਼ਨਾਨ ਕਰਨ ਦੇ ਲਈ ਪਹੁੰਚ ਰਹੇ ਨੇ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੱਗੇ ਵੀ ਕਿਸ ਤਰ੍ਹਾਂ ਲੋਕ ਜਿਹੜੇ ਨੇ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਸੀ ਤਾਂ ਟ੍ਰੇਨ ਜਿਹੜੀ ਆ ਪਹੁੰਚ ਚੁੱਕੀ ਆ ਤਾਂ ਇਹ ਰਾਸ਼ਟਰੀਆਂ ਤਸਵੀਰਾਂ ਜੋ ਤੁਹਾਨੂੰ ਅਸੀਂ ਅੰਦਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਜਨਰਲ ਡੱਬੇ ਨੇ ਕਿਉਂਕਿ ਬਹੁਤ ਸਾਰੇ ਲੋਕਾਂ ਦੀ ਟਿਕਟਾਂ ਜਿਹੜੀਆਂ ਵਾ ਹੱਦ ਤੱਕ ਕਨਫਰਮ ਨਹੀਂ ਹੋਈਆਂ ਸੀਗੀਆਂ ਲੋਕ ਚਾਹੁੰਦੇ ਸਿੱਕੇ ਸੀ ਇਹ ਸ਼ਾਹੀ ਇਸ਼ਨਾਨ ਕਰ ਲਈ ਤਾਂ ਕਿਸ ਤਰ੍ਹਾਂ ਦੇਖ ਲੈ ਤੁਸੀਂ ਤਸਵੀਰਾਂ ਦੇ ਸਕਦੇ ਹੋ ਕਿ ਹਰ ਕੋਈ ਜਾਣਦਾ ਕਿ ਮੈਂ ਪਹਿਲਾਂ ਜਾ ਕੇ ਆਪਣੀ ਸੀਟ ਜਿਹੜੀ ਅੱਗੇ ਬੈਠ ਜਾਵਾ ਤਾਂ ਲੋਕ ਜਿਹੜੇ ਅੰਦਰ ਨੇ ਉਹ ਬਾਹਰ ਉਤਨਾ ਚਾਹ ਰਹੇ ਨੇ ਪਰ ਉਹਨਾਂ ਨੂੰ ਬਾਹਰ ਉਤਨ ਦਾ ਵੀ ਇਹ ਮੌਕਾ ਜਿਹੜਾ ਵਾ ਨਹੀਂ ਮਿਲ ਰਿਹਾ ਵਾ ਤੇ ਸੂਬੇਦਾਰ ਗੰਜ ਜਿਹੜੀ ਟ੍ਰੇਨ ਹੈਗੀ ਆ ਜੋ ਕਿ ਪ੍ਰਿਆਗਰਾਜ ਤੋਂ ਕੁਛ ਹੀ ਕਿਲੋਮੀਟਰ ਪਹਿਲਾਂ ਸਟੇਸ਼ਨ ਪੈਂਦਾ ਵਾ ਕਿ ਉੱਥੇ ਟ੍ਰੇਨ ਜਿਹੜੀ ਕਰੀਬ 2:30 ਵਜੇ ਪਹੁੰਚੇਗੀ ਤਾਂ ਕੱਲ ਮਾਘ ਪੂਰਨਿਮਾ ਦਾ ਜੋ ਇਸ਼ਨਾਨ ਹੈਗਾ ਵਾ ਉਹ ਇਸ਼ਨਾਨ ਲੋਕ ਕਰਨਗੇ ਤਾਂ ਅੰਦਰ ਤਸਵੀਰਾਂ ਤੁਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਅੰਦਰ ਜੋ ਹੈ ਬੈਠਣ ਨੂੰ ਵੀ ਜਗ੍ਹਾ ਨਹੀਂ ਮਿਲ ਰਹੀ ਹੈਗੀ ਤਾਂ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਆਪ ਵੀ ਜਾ ਕੇ ਮਹਾਕੁੰਮ ਜarre ਇਸ਼ਨਾਨ ਕਰਦੇ ਹੈ ਥੋੜਾ ਅੱਗੇ ਹਾਂ ਕਿੱਥੇ ਹੈ ਵਾ पहले दिल्ली से कटरा गए हैं हाँ। कटरा से प्ररागराज जा रहे हैं प्रयागराज जा रहे हाँ। तो हैं है जी सर बहुत रश है एसी में सही है। हाँ जी सर बहुत रश है हाँ।, हाँ जी सर तो कल के दोपहर को पहुंचे हाँ जी सर तो कैसे फिर अंदर बैठ के कर रहे एडजस्ट कर रहे हैं जाने के लिए हिम्मत कर रहे जाने नहाना है हम लोगों ने इस चक्कर में सर बिल्कुल रश इस वक्त देखने ਤਹਰ ਕੋਈ ਜਾਣਦਾ ਕਿ ਅਸੀਂ ਆਪਣੀ ਸੀਟ ਤੇ ਬੈਠ ਜਾਈਏ ਜਿੱਥੇ ਵੀ ਜਗ੍ਹਾ ਮਿਲਦੀ ਅਸੀਂ ਉੱਥੇ ਬੈਠ ਜਾਈਏ ਤਹਰ ਕੋਈ ਇੰਤਜ਼ਾਰ ਕਰ ਰਿਹਾ ਸਰ ਤੁਸੀਂ ਵੀ ਮਹਾਕੁੰਜਾਰੇ ਜੀ ਨਹੀਂ ਜੀ ਨਹੀਂ ਹਾਂ ਜੀ ਜੀ ਕਿੱਥੇ ਜਾ ਰਹੇ ਜੀ ਮੈਂ ਦਿੱਲੀ ਤੱਕ ਜਾਣਾ ਅਜੇ ਦਿੱਲੀ ਜਾ ਰਹੀਏ ਰਸ਼ ਬਹੁਤ ਦੇਖਣ ਨੂੰ ਮਿਲ ਰਿਹਾ ਹੈ ਰਸਤਾ ਹੈ ਹੀ ਹੈ ਜੀ ਰਸ਼ ਹੈ ਹੀ ਹੈ ਬਿਲਕੁਲ ਇਹ ਤਸਵੀਰਾਂ ਨਹੀਂ ਤੁਸੀਂ ਤਸਵੀਰਾਂ ਦੇ ਸਕਦੇ ਹੋ ਕਿਸ ਤਰ੍ਹਾਂ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਪਰ ਡੱਬੇ ਜਿਹੜੇ ਨੇ ਭਰੇ ਹੋਏ ਨੇ ਤੇ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਸਟੇਸ਼ਨ ਤੋਂ ਦਿਖਾ ਰਹੇ ਹਾਂ ਤਾਂ ਬਹਾਂ ਕੁੰਭ ਸ਼ਾਹੀ ਇਸ਼ਨਾਨ ਹੋ ਰਿਹਾ ਵਾ ਕੱਲ ਪੰਜਵਾਂ ਸ਼ਾਹੀ ਇਸ਼ਨਾਨ ਹੈਗਾ ਵਾ ਤਾਂ ਲਾਸਟ ਇਸ਼ਨਾਨ ਜਿਹੜਾ ਵਾ ਸ਼੍ਰੀ ਰਾਤਰੀ ਵਾਲੇ ਦਿਨ 26 ਤਰੀਕ ਨੂੰ ਹੋਵੇਗਾ ਤਾਂ ਲਗਾਤਾਰ ਭੀੜ ਜਿਹੜੀ ਉੱਥੇ ਦੇਖਣ ਨੂੰ ਮਿਲ ਰਹੀ ਆ ਟਰੋੜਾ ਲੋਕਾਂ ਨੇ ਇਹ ਇਸ਼ਨਾਨ ਜੋ ਕੀਤਾ ਹੈ ਕਿਉਂਕਿ 144 ਸਾਲ ਬਾਅਦ ਇਹ ਮਹਾਕੁੰਭ ਆਇਆ ਪਸ ਸੀਟਾਂ ਜਿਹੜੀਆਂ ਨਹੀਂ ਮਿਲ ਰਹੀਆਂ ਜਗ੍ਹਾ ਬੈਠਣ ਨੂੰ ਨਹੀਂ ਮਿਲ ਰਹੀ ਅੰਦਰ ਪਰ ਲੋਕ ਫਿਰ ਵੀ ਜਾ ਰਹੇ ਨੇ ਕਿ ਕਿਤਨਾ ਕਿਤੇ ਅਸੀਂ ਅਡਜਸਟ ਹੋ ਜੀ ਆਪਣੀ ਸੀਟ ਦਾ ਇੰਤਜ਼ਾਰ ਕਰ ਲਈਏ ਤਾਂ ਤੁਸੀਂ ਵੀ ਮਹਾਕੁੰਜਾਰੇ ਜੀ ਮਾਨ ਜੀ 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 ਕਲਾਸ਼ ਨੂੰ ਦੇਖਣ ਮਿਲ ਰਿਹਾ ਜੀ ਜੀ ਬਿਲਕੁਲ ਬੜੀ ਜਿਆਦਾ ਭੀੜ ਹੈ ਸਰ ਕਿੱਥੋਂ ਆਏ ਤੁਸੀਂ ਸਰ ਜੰਮੂ ਸੇ ਜੰਮੂ ਤੋਂ ਆਏ ਜੀ ਜੀ ਕੱਲ ਸਫਰ ਤੇ ਅੱਗੇ ਟ੍ਰੇਨ ਪੁੱਜੇਗੀ ਕਿਸ ਤਰ੍ਹਾਂ ਮੈਨੇਜ ਕਰੂਗੇ ਲੰਬਾ ਸਫਰ ਆ ਸਰ ਆ ਗੰਗਾ ਜੀ ਕੇ ਪਵਿੱਤਰ ਇਸ਼ਨਾਨ ਕਰਨਾ ਹੈ ਉਸਕੇ ਲਈ ਤਾਂ ਬੀੜ ਕਿੰਨਾ ਸਮਾਂ ਇੰਤਜ਼ਾਰ ਕੀਤਾ ਤੁਸੀਂ सर बड़ा ज्यादा है तो, कटरा से हम जम्मू में रहते हैं कटरा गए कटरा से सीट पकड़ी वो भी जर्नर अच्छा गयी जा, जा रहे हैं हाँ सर ये कहना मुश्किल है बट ये है की बड़े सारे जम्मू से जाएंगे जी जी बिल्कुल तो अभी अंदर जैसे देख रहे रहे हैं हैं कैसे कैसे मैनेज कर बैठना बड़ा बड़े नर्वस हो रहे हैं कंफ्यूजन हो रहा है देख के कि कैसे चलो आप क्या जाओगे तो सीट मिलेगी नहीं मिलेगी नहीं मिलेगी ਦੇਹੀ ਵਿੱਚ ਬੈਠੇ ਹਾਂ ਜੇਹੀ ਵਿੱਚ ਬੈਠਾ ਹਾਂ ਹੁਣ ਤੋਂ ਡੈਨ ਨਾ ਪੜੇਗਾ ਹੁਣ ਤੋਂ ਟਾਇਲਟ ਵੀ ਰੋਕਣਾ ਪੜੇਗਾ ਇਹ ਜੇ ਦਿੱਕਤ ਹੋ ਜਾਏਗੀ ਨਹੀਂ ਬਿਲਕੁਲ ਸਰ ਬਿਲਕੁਲ ਬਾਹਰ ਲੋਗੇ ਅਜਵੇਂ ਕਿ ਕਹਿ ਰਹੇ ਨੇ ਕਿ ਅਡਜਸਟ ਜਿਹੜਾ ਕਰ ਰਹੇ ਨੇ ਪਰ ਜੇ ਸੀਟ ਤੋਂ ਉੱਠ ਕੇ ਤਾਂ ਸੀਟ ਦੁਆਰਾ ਨਹੀਂ ਮਿਲੇਗੀ ਤਾਂ ਰਸ਼ ਜੋ ਆ ਰੇਲਵੇ ਚ ਦੇਖਣ ਨੂੰ ਮੇਰੇ ਕੋਲ ਅੰਦਰ ਦੀ ਤਸਵੀਰ ਮੈਂ ਕਹੂਗਾ ਦਿਖਾਉਣ ਦੀ ਕੋਸ਼ਿਸ਼ ਕਰ ਦਨ ਅੰਦਰ ਜਿਹੜਾ ਵਾ ਰਸ਼ ਆ ਦੇਖਣ ਨੂੰ ਮਿਲ ਰਿਹਾ ਵਾ ਤਾਂ ਇਹ ਪ੍ਰਿਆਗਰਾਜ ਮਹਾ ਕੁੰਮ ਦੇ ਵਿੱਚ ਲੋਕ ਡੁਬਕੀ ਲਗਾਉਣ ਦੇ ਲਈ ਪਹੁੰਚ ਰਹੇ ਨੇ ਅਕਾ ਤੁਸੀਂ ਵੀ ਜਾ ਰਹੇ ਇਸ਼ਨਾਨ ਕਰਨ ਜਾ ਰਹੇ ਜੀ ਅਰੇ ਮਾਇ ਨਹੀਂ ਜਾ ਰਹੇ ਇਸ਼ਨਾਨ ਕਰਨੇ ਅਸੀਂ ਤੇ ਤਸਵੀਰਾਂ ਦਿਓ ਤੁਸੀਂ ਦੇਖ ਰਹੇ ਹੋ ਤੁਸੀਂ ਮਤਲ ਲੈ ਜਾਣਾ ਗੇਮਸ਼ਨ ਵਾਲੇ ਅਫਸਰ ਬਾਦਰਾ ਪ੍ਰਿਆਗਰਾਜ ਬਲ ਲੁਧਿਆਣਾ ਰੇਲਵੇ ਸਟੇਸ਼ਨ ਦੇ ਤਸਵੀਰਾਂ ਨੇ ਤਾਂ ਕੁਝ ਅੰਦਰਲੀ ਤਸਵੀਰਾਂ ਜੋ ਤੁਹਾਨੂੰ ਅਸੀਂ ਅੰਦਰਲੀ ਦਿਖਾ ਰਹੇ ਆ ਤਾਂ ਹਰ ਕੋਈ ਜਿਹੜਾ ਵਾ ਇਹ ਇਸ਼ਨਾਨ ਕਰਨਾ ਚਾਹੁੰਦਾ ਵਾ ਅੱਜ ਕੱਲ੍ਹ ਯਾਨੀ ਕਿ ਪੰਜਵਾਂ ਇਹ ਸ਼ਾਹੀ ਇਸ਼ਨਾਨ ਆ ਹੋਵੇਗਾ ਮਾਗ ਪੂਰणिमा ਦਾ ਇਹ ਇਸ਼ਨਾਨ ਹੈਗਾ ਵਾ ਇਸ ਤੋਂ ਬਾਅਦ 26 ਜਨ ਜਨ 26 ਫਰਵਰੀ ਦਾ ਜੋ ਕਿ ਮਹਾ ਸ਼ਰਵਤੀ ਤੇ ਇਸ਼ਨਾਨ ਹੋਵੇਗਾ ਤਾਂ ਲਾਸਟ ਸਟਾન્ડ ਜਿਹੜਾ ਵਾ ਫਰਵਰੀ 26 ਨੂੰ ਹੋਵੇਗਾ ਤਾਂ ਚਾਰ ਸ਼ਾਹੀ ਇਸ਼ਨਾਨ ਹੋ ਚੁੱਕੇ ਨੇ ਤਾਂ ਪੰਜਵਾਂ ਸ਼ਾਹੀ ਇਸ਼ਨਾਨ ਜਿਹੜਾ ਵਾ ਹੁਣ ਜਾ ਰਿਹਾ ਵਾ ਤਾਂ ਇਹਦਾ ਤਸਵੀਰਾਂ ਦੇ ਸਕਦੇ ਹੋ ਆ ਬੱਚੇ ਜਿਹੜੇ ਛੋਟੇ ਛੋਟੇ ਨੇ ਤਾਂ ਭੀੜ ਜਿਹੜੀ ਆ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਆ ਤਾਂ ਹਰ ਇੱਕ ਨੂੰ ਜਿਹੜਾ ਵਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਤਾਂ ਇਹ ਭੀੜ ਦੇਖ ਸਕਦੇ ਹੋ ਲੋਕ ਜਿਹੜੇ ਨੇ ਜਿੱਥੇ ਵੀ ਜਗ੍ਹਾ ਮਿਲਦੀ ਆ ਅੰਦਰ ਵੀ ਤੁਸੀਂ ਦੇਖੋਗੇ ਤਾਂ ਹੇ ਨੀਚੇ ਲੇਟੇ ਹੋਏ ਨਜ਼ਰ ਆ ਰਹੇ ਨੇ ਲੋਗੇ ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਦੂਸਰੇ ਨਾਲ ਅਡਜਸਟ ਕਰ ਰਹੇ ਨੇ ਬਾਰੀਆਂ ਤੇ ਲੇਟੇ ਜਿਹੜਾ ਕਿ ਜਿੱਥੇ ਵੀ ਜਗ੍ਹਾ ਮਿਲਦੀ ਹੈ ਉੱਥੇ ਹੀ ਬੈਠ ਜਾਂਦੇ ਨੇ ਮਹਾਕੁੰਮ ਜਾਰੇ ਸ਼ਨਾਗਰ ਜਾਰੇ ਜੀ ਕਿੱਥੋਂ ਆਏ ਤੁਸੀਂ ਮੁਕੇਰੀਆਂ ਤੋਂ ਜੀ ਵੀ ਆ ਗਏ ਕੈਮਰਾ ਤੇ ਮਾਰੋ ਤੁਸੀਂ ਜਾਰੇ ਪਹਿਲੀ ਨੇ ਹਾਂ ਜੀ ਹਾਂ ਜੀ ਹਾਂ ਜੀ ਬਹੁਤ ਰਸ਼ ਦੇਖਣ ਨੂੰ ਮਿਲਿਆ ਹਾਂ ਜੀ ਜੀ ਕਿਸ ਤਰ੍ਹਾਂ ਅਡਜਸਟ ਕਰ ਰਹੇ ਸੀ ਅਡਜਸਟ ਦੇ ਹੀ ਪਬਲਿਕ ਦੇ ਨਾਲ ਹੀ ਆ ਹੁਣ ਧੱਕੇ ਧੁੱਕੇ ਖਾ ਕੇ ਬੜੇ ਆ ਇਹ ਮਿੱਕਲ ਨਹੀਂ ਸਿਰ ਚਾਤੀ ਦਾ ਸ਼ਹਿਰ ਦੁਆਰਾ ਨਹੀਂ ਮਿਲਣੀ ਦੁਆਰਾ ਬਸ ਪਰ ਕਿੱਦਾਂ ਸਜੈਸਟ ਕਰੂਗੇ ਹੁਣ ਦੇਖੋ ਹੁਣ ਸਰ ਪਠਾਨਪੀ ਨੂੰ ਫਿਰ ਕਿਸ ਤਰ੍ਹਾਂ ਕਰੂਗੇ ਤੁਸੀਂ ਬਸ ਇੱਥੇ ਹੀ ਆਂ ਖਿੜਕੀ ਦੇ ਜਿਹੜਾ ਇਹ ਤੁਸੀਂ ਕੀ ਛੱਡੀਆ ਛੀੜ ਨਹੀਂ ਛੱਡੀਆ ਬਾਥਰੂਮ ਵਗੈਰਾ ਕੁਝ ਨਹੀਂ ਹੋਣਾ ਐਡਜਸਟ ਕਰਨਾ ਪੈਣਾ ਹੈ ਭਾਈ ਤੁਸੀਂ ਜਿਆਦਾ ਸਾਰੀ ਸ਼ਟਾਲ ਕਰਨ ਜਾ ਰਹੇ ਹੋ ਦਿੱਲੀ ਦਿੱਲੀ ਇਹ ਦਿੱਲੀ ਮਾ ਕੇ ਤਾਂ ਹੋਰ ਜ਼ਿਆਦਾ ਹਾਲ ਖਰਾਬ ਹੋ ਰਹੀ ਹੈ ਦਿੱਲੀ ਕੀ ਅੱਛਾ ਦੇਖੋ ਆ ਬੁੱਤਰ ਪਾਏਗੇ ਨਹੀਂ ਉਤਰ ਪਾਏਗੇ ਤੁਸੀਂ ਤਾਂ ਵੀ ਸੀਟ ਜਿਹੜਾ ਵਾ ਕੋਈ ਚਾਹੁੰਦਾ ਕਿ ਅਸੀਂ ਨਾ ਛੱਡੀਏ ਕਿਉਂਕਿ ਇਹ ਸੀਟ ਦੁਆਰਾ ਨਹੀਂ ਮਿਲੇਗੀ ਤਾਂ ਇਹ ਜਨਰਲ ਡੱਬੇ ਦੇ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਨੇ ਕੁਝ ਏਸੀ ਡੱਬੇ ਨੇ ਉਹ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਅੰਦਰ ਬਹੁਤ ਜਿਹੜਾ ਕਿ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਰਸਟ ਕਲਾਸ ਏਸੀ ਦੀਆਂ ਇਹ ਤਸਵੀਰਾਂ ਨੇ ਜਿੱਥੇ ਇਹ ਕੈਬਨ ਬਣੇ ਹੋਏ ਨਜ਼ਰ ਆ ਰਹੇ ਨੇ ਤਾਂ ਜੋ ਸੈਕੰਡ ਕਲਾਸ ਜਾਂ ਥਰਡ ਕਲਾਸ ਜਿਹੜੀ ਏਸੀ ਟ੍ਰੇਨਾਂ ਨੇ ਉਹਨਾਂ ਦੇ ਵਿੱਚ ਵੀ ਇਹ ਰਾਸ਼ ਜਿਹੜਾ ਵਾ ਇਸ ਵਕਤ ਦੇਖਣ ਨੂੰ ਮਿਲ ਰਿਹਾ ਤਾਂ ਮਹਾ ਕੁੰਮ ਨੂੰ ਹਰ ਕੋਈ ਇਸ਼ਨਾਨ ਕਰਨ ਜਾ ਰਿਹਾ ਤਾਂ ਜਿਹੜੇ ਟ੍ਰੇਨ ਦੇ ਟੀਟੀ ਨੇ ਉਹਨਾਂ ਨੇ ਵੀ ਗੱਲਬਾਤ ਸਰ ਕਿੰਨਾ ਕੁ ਰਸ਼ ਦੇਖਣ ਨੂੰ ਮਿਲ ਰਿਹਾ ਜੀ ਕਾਫੀ ਰਸ ਹੈ ਕਾਫੀ ਰਸ ਹੈ ਗਾੜੀ ਮੇਂ ਐਸੀ ਟ੍ਰੇਨਾਂ ਦੇ ਵਿੱਚ ਵੀ ਰਸ਼ ਨਜ਼ਰ ਆ ਆ ਇਹ ਸੱਪਾਂ ਮੈਂ ਆ ਰਹੇ ਸੀ ਵੀ ਕਲੀਅਰ ਨਹੀਂ ਹੋ پا ਰਹੀ ਹੈ ਬੁਰਾ ਹਾਲ ਹੈ ਵੇਟਿੰਗ ਮੇਂ ਵੀ ਲੋਕ ਭੱਗ ਰਹੇ ਗਏ ਅਚਾ ਵੇਟਿੰਗ ਦੇ ਵਿੱਚ ਵੀ ਉੱਥੇ ਏਸੀ ਚ ਹਾਂ ਜੀ ਹਾਂ ਜਿੰਨਾਂ ਇੱਕ ਪਾਰਸਲ ਦੇ ਵੇਟਿੰਗ ਵਾਲੇ ਗਾੜੀ ਮੇਂ ਬੈਠेंगे ਔਰ ਕਹਾ ਜਾਣਗੇ niche ਥੋੜੀ ਉਤਰेंगे ਉਹਨੂੰ ਕੋ ਅਲਾਉ ਹੈ ਉਹ ਕਿੰਨਾ ਕ ਰਸ਼ ਦੇਖਣ ਨੂੰ ਮਿਲਦਾ ਰੋਜ਼ ਡੇਲੀ ਸਹੀ ਰੌਚ ਲੱਗ ਰਹਾ ਹੈ ਕਰਾਊਡ ਹੈ ਸਲੀਪਰ ਵਗੈਰਾ ਮੈਂ ਤਾਂ ਐਸੀ ਮੈਂ ਪੈਕ ਜਾ ਰਹਾ ਐਸੀ ਬਿਲਕੁਲ ਜਿਹੜਾ ਫਸਟ ਐਸੀ ਉਹਦੇ ਜ ਵੀ ਰਸ਼ ਹੁੰਦਾ ਬਿਲਕੁਲ ਪੈਕ ਹੈ ਫਸਟ ਐਸੀ ਬਿਲਕੁਲ ਪੈਕ ਹੈ ਭਾਈ ਜਿਹੜੇ ਟੀਟੀ ਨੇ ਉਹ ਦੱਸ ਰਹੇ ਨੇ ਕਿ ਇਹ ਜਾਣਕਾਰੀ ਦੇ ਰਹੇ ਨੇ ਕਿ ਲਗਾਤਾਰ ਰਸ਼ ਜਿਹੜਾ ਵਾ ਟ੍ਰੇਨਾਂ ਦੇ ਵਿੱਚ ਹੈਗਾ ਵਾ ਕਿਉਂਕਿ ਰੋਜ਼ ਹੈ ਸਫਰ ਕਰਦੇ ਨੇ ਤਾਂ ਚਾਰੇ ਨੇ ਕਿ ਚਾਹੇ ਉਹ ਏਸੀ ਟ੍ਰੇਨਾਂ ਹੋਣ ਚਾਹੇ ਉਹ ਜਨਰਲ ਡੱਬੇ ਲੱਗੇ ਹੋਣ ਤਾਂ ਉਹਨਾਂ ਦੇ ਵਿੱਚ ਇਹ ਭੀੜ ਜਿਹੜੀ ਆ ਇਸ ਵਕਤ ਦੇਖਣ ਨੂੰ ਮਿਲ ਰਹੀ ਆ ਤਾਂ ਇਹ ਟ੍ਰੇਨ ਜਿਹੜੀ ਆ ਇਸ ਵਕਤ ਰਵਾਨਾ ਹੋ ਰਹੀ ਆ ਤਾਂ ਲੋਕ ਹਲੇ ਵੀ ਜਿਹੜਾ ਆਪਣਾ ਚੜਨ ਦੇ ਲਈ ਇੰਤਜ਼ਾਰ ਕਰ ਰਹੇ ਨੇ ਕਿ ਇਸ ਡੱਬੇ ਦੇ ਵਿੱਚ ਕਿਤਨੇ ਕਿਤੇ ਸਾਨੂੰ ਜਗ੍ਹਾ ਮਿਲ ਜਵੇ ਤਾਂ ਮਹਾਕੁੰਭ ਦੇ ਲਈ ਇਹ ਟ੍ਰੇਨ ਜਿਹੜੀ ਹੈ ਇਸ ਵਕਤ ਰਵਾਨਾ ਹੋ ਚੁੱਕੀ ਆ ਤੇ ਇਹ ਤਸਵੀਰਾਂ ਜੋ ਸੂਬੇਦਾਰ ਗੰਜ ਟ੍ਰੇਨ ਹੈਗੀ ਆ ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਦਿਖਾਈਆਂ ਨੇ ਜਿੱਥੇ ਗਿਣਤੀ ਲਗਾਤਾਰ ਸਟੇਸ਼ਨਾਂ ਤੇ ਵਧ ਦੇਖਣ ਨੂੰ ਮਿਲ ਰਹੀ ਹੈ ਇੱਕ ਵਾਰ ਫੇਰ ਦੱਸ ਦਿੰਦੇ ਹਾਂ ਕਿ ਮਹਾਕੁੰਭ ਦੌਰਾਨ ਜਿਹੜੇ ਸ਼ਾਹੀ ਇਸ਼ਨਾਨ ਹੋ ਚੁੱਕੇ ਨੇ ਪਹਿਲਾ ਸ਼ਾਹੀ ਇਸ਼ਨਾਨ 13 ਜਨਵਰੀ ਨੂੰ ਹੋਇਆ ਸੀਗਾ ਤੇ ਦੂਜਾ ਸ਼ਾਹੀ ਇਸ਼ਨਾਨ 14 ਜਨਵਰੀ ਨੂੰ ਮਕਰ ਸਕ੍ਰਾਂਤੀ ਵਾਲੇ ਦਿਨ ਹੋਇਆ ਸੀ ਤੀਸਰਾ ਸ਼ਾਹੀ ਇਸ਼ਨਾਨ ਮੋਨੀ ਅਮਵਸਿਆ ਜੋ ਕਿ 29 ਜਨਵਰੀ ਨੂੰ ਦਿਨ ਬੁੱਧਵਾਰ ਦਾ ਦਿਨ ਹੋਇਆ ਸੀਗਾ ਤਾਂ ਚੌਥਾ ਸ਼ਾਹੀ ਇਸ਼ਨਾਨ ਬਸੰਤ ਪੰਚਮੀ ਦੇ ਦਿਨ ਜਿਹੜਾ ਕਿ ਸੋਮਵਾਰ ਦਾ ਦਿਨ ਸੀਗਾ ਉਸ ਦਿਨ ਇਸ਼ਨਾਨ ਹੋਇਆ ਤੇ ਕੱਲ ਪੰਜਵਾਂ ਸ਼ਾਹੀ ਇਸ਼ਨਾਨ ਹੈਗਾ ਵਾ ਮਾਗੀ ਪੂਰणिमा ਦਾ ਇਸ਼ਨਾਨ ਹੈਗਾ ਵਾ ਤਾਂ ਲੋਕ ਜਿਹੜੇ ਨੇ ਹਲੇ ਵੀ ਉੱਥੇ ਗਿਣਤੀ ਜਿਹੜੀ ਵੱਧ ਦੇਖਣ ਨੂੰ ਮਿਲ ਰਹੀ ਆ ਤਾਂ ਛੇਵਾਂ ਸ਼ਾਹੀ ਇਸ਼ਨਾਨ ਜੋ ਕਿ 26 ਫਰਵਰੀ ਨੂੰ ਮਹਾ ਸ਼ਰਾਤਰੀ ਵਾਲੇ ਦਿਨ ਹੋਵੇਗਾ ਤਾ ਹਰ ਕੋਈ ਆਪਣਾ ਇੰਤਜ਼ਾਰ ਕਰ ਰਿਹਾ ਕਿ ਇਸ ਮਹਾਕੂਮ ਦੇ ਵਿੱਚ ਡੁਬਕੀ ਲਗਾਈ ਜਾਵੇ ਤਾਂ ਟ੍ਰੇਨ ਜਿਹੜੀ ਐ ਇਸ ਵਕਤ ਰਵਾਨਾ ਹੋਈ ਐ ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਤਾਂ ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ ਕੁਝ ਲੋਕ ਜਿਹੜੇ ਨੇ ਵਿਸ਼ੇਸ਼ ਤੌਰ 'ਤੇ ਨਾਲ ਗੱਲਬਾਤ ਕੀਤੀ ਕਿ ਕੈਨੇਡਾ ਤੋਂ ਵੀ ਆ ਕੇ ਜਿਹੜਾ ਬਾ ਇੱਥੇ ਆ ਕੇ ਇਸ਼ਨਾਨ ਕਰਨ ਦੇ ਲਈ ਪਹੁੰਚ ਰਹੇ ਨੇ ਤਾਂ ਤਸਵੀਰਾਂ ਇੱਕ ਵਾਰ ਫੇਰ ਦਿਖਾਉਂ ਦੱਸਣੇ ਆ ਜਨਰਲ ਡੱਬੇ ਦੀਆਂ ਤਸਵੀਰਾਂ ਨੇ ਜਿੱਥੇ ਭੀੜ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਆ ਪਾਇ ਹੈ ਲੋਕ ਜਿਹੜੇ ਨੇ ਇੱਕ ਦੂਸਰੇ ਨਾਲ ਬਹੁਤ ਮੁਸ਼ਕਿਲ ਦੇ ਨਾਲ ਅਡਜਸਟ ਕਰ ਰਹੇ ਨੇ ਜਿੱਥੇ ਵੀ ਜਗ੍ਹਾ ਉਹਨਾਂ ਨੂੰ ਮਿਲ ਰਹੀ ਆ ਉਹ ਉੱਥੇ ਹੀ ਲੇਟ ਜਾਂਦੇ ਨੇ ਉੱਥੇ ਹੀ ਬੈਠ ਜਾਂਦੇ ਨੇ ਪਾਇ ਸ਼ਨਾਨ ਜੋ ਚੱਲ ਰਹੇ ਨੇ ਕੱਲ ਮਾਗੀ ਪੂਰਨਿਮਾ ਦਾ ਇਸ਼ਨਾਨ ਆ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਸੀ ਤਸਵੀਰਾਂ ਦਿਖਾਈਆਂ ਲਗਾਤਾਰ ਰਾਸ਼ ਜਿਹੜਾ ਵਾ ਸਟੇਸ਼ਨਾਂ ਤੇ ਹੋਵੇ ਚਾਹੇ ਉਹ ਨਿਜੀ ਵਾਹਨਾਂ ਰਾਹੀਂ ਲੋਕ ਪਹੁੰਚ ਰਹੇ ਹੋਣ ਤਦ ਉਹ ਰਾਸ਼ ਦੇਖਣ ਨੂੰ ਮਿਲ ਰਿਹਾ ਵਾ ਜੋ ਕੱਲ ਦਾ ਜੋ ਉੱਥੇ ਆਈਡੀਆ ਮਿਲਿਆ ਵਾ ਕਿ ਕੱਲ 200 ਤੋਂ 150 ਕਿਲੋਮੀਟਰ ਤੱਕ ਹੁਣ ਤੱਕ ਜਿਹੜਾ ਲੰਬਾ ਜਾਮ ਇਸ ਵਕਤ ਲੱਗਿਆ ਹੋਇਆ ਵਾ ਜਿਹੜੇ ਨਿਜੀ ਵਾਹਨਾਂ ਰਾਹੀਂ ਜਿਹੜੇ ਪਹੁੰਚ ਰਹੇ ਨੇ ਤਾਂ ਉੱਥੇ ਲੰਬਾ ਜਾਮ ਲੱਗਿਆ ਹੋਇਆ ਤਾਂ ਪ੍ਰਸ਼ਾਸਨ ਵੱਲੋਂ ਖੂਬ ਇੰਤਜ਼ਾਮ ਜਿਹੜੇ ਨੇ ਲਗਾਤਾਰ ਕੀਤੇ ਜਾਂਦੇ ਨੇ ਰੇਲਵੇ ਪ੍ਰ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਪਰ ਰੇਲਵੇ ਦੇ ਅੰਦਰ ਲਗਾਤਾਰ ਇਹ ਲੰਬਾ ਜਾਮ ਜਿਹੜਾ ਵਾ ਦੇਖਣ ਨੂੰ ਮਿਲ ਰਿਹਾ ਵਾ ਸਪੈਸ਼ਲ ਟ੍ਰੇਨਾਂ ਜਿਹੜੀਆਂ ਵਾ ਰੇਲ ਮੰਤਰਾਲੇ ਵੱਲੋਂ ਚਲਾਈਆਂ ਗਈਆਂ ਨੇ ਤਾਂ ਕਿ ਹਰ ਕੋਈ ਜਿਹੜਾ ਵਾ ਇਸ ਮਹਾਕੁੰਮ ਦੇ ਵਿੱਚ ਡੁਬਕੀ ਲਗਾ ਸਕੇ ਕੈਮਰਾਮੈਨ ਵਿਕਾਸ ਦਿਨਾਂ ਨਰਿੰਦਰ ਕੁਮਾਰ ਜਗਮਨ ਟੀਵੀ ਲੁਧਿਆਣਾ